ये हाल थोड़ी नहीं होता। उधर जाके 10 दिन भी नहीं बचा वो दिन। इतनी तो गर्मी है उधर, नहीं तो लाइट, नहीं पानी है, नहीं लाइट है, कुछ भी नहीं।
ਦੇਖੋ ਕਿੱਦਾਂ ਕੈਂਸਰ ਨਾਮ ਦੀ ਬਿਮਾਰੀ ਦੇ ਨਾਲ ਲੜ ਰਿਹਾ ਇਹ ਪ੍ਰਵਾਸੀ ਵੀਰ। ਅੱਜ ਆਪਣੇ ਪੰਜ ਬੱਚਿਆਂ ਦੇ ਨਾਲ ਤੇ ਆਪਣੀ ਘਰਵਾਲੀ ਦੇ ਨਾਲ ਘਰੋਂ ਬੇਘਰ ਹੋ ਕੇ ਕੰਗਣਾ ਪੁਲ ਜਿਹੜਾ ਨਹਿਰ ਦੇ ਬੰਨ੍ਹ ਦੇ ਉੱਤੇ ਦੋਸਤੋ ਇਹ ਬੈਠਾ ਆ। ਸੋ ਵੀਰ ਦੇ ਕੋਲ ਅੱਜ ਆਪਣਾ ਘਰ ਨਹੀਂ ਹੈਗਾ ਔਰ ਨਾ ਹੀ ਕੋਈ ਕਿਰਾਏ ਤੇ ਰਹਿਣ ਨੂੰ ਮਕਾਨ ਦੇ ਰਿਹਾ ਕਿ ਤੈਨੂੰ ਬਿਮਾਰੀ ਲੱਗੀ ਹੋਈ ਆ, ਤੂੰ ਹੁਣ ਆਪਣੇ ਪਿੰਡ ਵਾਪਸ ਪਹੁੰਚ ਜਾ। ਹੈ ਤਾਂ ਇਨਸਾਨ ਹੀ ਹੈ ਨਾ। ਸੋ ਬੜਾ ਦੁੱਖ ਲੱਗਦਾ ਜਦੋਂ ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲਦੇ। ਵਿਚਾਰੇ 2 ਦਿਨ ਤੋਂ ਭੁੱਖੇ ਹਨ, ਬੱਚੇ ਵੀ, ਆਪ ਵੀ। ਸੋ ਜਦੋਂ ਮੈਨੂੰ ਪਤਾ ਲੱਗਾ, ਪਹਿਲਾਂ ਤਾਂ ਆਪਾਂ ਇਹਨਾਂ ਦਾ ਇੰਤਜ਼ਾਮ ਕੀਤਾ ਕਿ ਆਪਣੇ ਨਵਾਂ ਬੱਸ ਅੱਡੇ ਦੇ ਥੱਲੇ ਜਿਹੜੀ ਜਗ੍ਹਾ ਆ, ਉੱਥੇ ਰੈਣ ਬਸੇਰਾ ਬਣਾਇਆ ਇਹਨਾਂ ਦਾ। ਸੋ ਕੋਸ਼ਿਸ਼ ਕੀਤੀ ਸੀ ਪੱਖਾ ਵੀ ਲਾ ਦਈਏ, ਪਰ ਉੱਥੇ ਪੱਖੇ ਦਾ ਇੰਤਜ਼ਾਮ ਜਿਹੜਾ ਨਹੀਂ ਹੋ ਸਕਿਆ। ਤਾਂ ਆਪਾਂ ਗੁਰੂ ਸਾਹਿਬ ਦਾ ਲੰਗਰ ਜਿਹੜਾ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਲਿਆ ਕੇ ਘਰੋਂ ਦਿੱਤਾ। ਦੇਖੋ ਕਿੱਡੀ ਗਰਮੀ ਦੇ ਵਿੱਚ ਬਿਨਾਂ ਪੱਖੇ ਤੇ ਬਿਨਾਂ ਲਾਈਟ ਤੋਂ ਧੀ ਜਿਹੜੀ ਸੁੱਤੀ ਹੋਈ ਆ। ਸੋ ਇੱਦਾਂ ਹੀ ਜਿਹੜੇ ਛੋਟੇ ਛੋਟੇ ਬੱਚੇ ਉਹ ਵੀ ਸੁੱਤੇ ਹੋਏ ਆ। ਸੋ ਆਪ ਵਿਚਾਰੇ ਰੋਟੀ ਲਈ ਤੜਫਦੇ ਆ, ਇਲਾਜ ਲਈ ਤੜਫ ਰਹੇ ਆ। ਸੋ ਰੱਬ ਇਹੋ ਜਿਹੇ ਦਿਨ ਕਿਸੇ ਨੂੰ ਵੀ ਦੇਖਣ ਨਾ ਦੇਵੇ ਯਾਰ। ਬਹੁਤ ਦੁੱਖ ਲੱਗਦਾ ਯਾਰ ਇਹੋ ਜਿਹੇ ਹਾਲਾਤ ਦੇਖ ਕੇ। ਜੇ ਅੱਜ ਅਸੀਂ ਪਰਦੇਸਾਂ 'ਚ ਗਏ ਹੋਏ ਆ, ਸਾਡੇ ਨਾਲ ਇਹ ਹਾਲ ਹੋਵੇ ਤਾਂ ਦੋਸਤੋ ਸਾਡੇ ਤੇ ਕੀ ਬੀਤੂਗੀ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਅਗਰ ਤੁਹਾਨੂੰ ਕੋਈ ਵੀ ਭੈਣ ਭਰਾ ਮਿਲਦਾ ਆ ਯਾਰ, ਉਹਦਾ ਸਹਾਰਾ ਬਣੋ। ਨਾਲ ਦੋਸਤੋ ਕਿਸੇ ਨੇ ਵੀ ਕੁਝ ਲੈ ਕੇ ਨਹੀਂ ਜਾਣਾ, ਖਾਲੀ ਆਏ ਸੀ ਤੇ ਖਾਲੀ ਹੀ ਜਾਣਾ। ਸੋ ਜ਼ਰੂਰ ਇਹਨਾਂ ਦੀਨ ਦੁਖੀਆਂ ਦਾ ਸਾਥ ਦਿਆ ਕਰੋ ਯਾਰ। ਅੱਜ ਇਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ 2 ਦਿਨ ਦੀ ਰੋਟੀ ਨਹੀਂ ਖਾਧੀ ਸੀ। ਸੋ ਅੱਜ ਜਦੋਂ ਇਹਨਾਂ ਨੇ ਹੁਣ ਖਾਣਾ ਖਾ ਲਿਆ, ਪਾਣੀ ਪੀ ਲਿਆ, ਸੋ ਜਿਹੜਾ ਦੋਸਤੋ ਅੱਧਾ ਜਿਹੜਾ ਵਜਨ ਵੱਧ ਜਾਂਦਾ ਬੰਦੇ ਦਾ, ਸੋ ਅੱਧੀ ਟੈਨਸ਼ਨ ਘਟ ਜਾਂਦੀ ਆ। ਸੋ ਤੁਹਾਡੇ ਸਾਹਮਣੇ ਹੀ ਆ ਕਿ ਸਮਾਨ ਕਿੱਦਾਂ ਅੱਜ ਖਿਲਰਿਆ ਪਿਆ ਆ, ਕਿਤੇ ਰੱਖਣ ਨੂੰ ਥਾਂ ਹੈ ਨਹੀਂ। ਸੋ ਆਪਣੇ ਕੋਲ ਸੌਣ ਨੂੰ ਜਗ੍ਹਾ ਨਹੀਂ ਤਾਂ ਸਮਾਨ ਕਿੱਥੋਂ ਰੱਖੂੰਗਾ? ਸੋ ਦੋ ਬੱਚੇ ਜਿਹੜੇ, ਇੱਕ ਕੁੜੀ ਇੱਕ ਮੁੰਡਾ, ਉਹ ਘਰ ਲੱਭਣ ਗਏ ਹੋਏ ਆ, ਰਾਤ ਦੇ 11 ਵੱਜ ਗਏ, ਹਜੇ ਤੱਕ ਜਿਹੜਾ ਘਰ ਨਹੀਂ ਲੱਭਿਆ। ਸੋ ਅਸੀਂ ਵੀ ਦੋ ਤਿੰਨ ਭੈਣ ਭਰਾਵਾਂ ਨੂੰ ਕਿਹਾ ਕਿ ਇਹਨੂੰ ਵੀਰ ਨੂੰ ਜਿਹੜਾ ਰੈਂਟ ਤੇ ਮਕਾਨ ਦੇਣਾ ਆ, ਜਿਸ ਦਾ ਰੈਂਟ ਵੀ ਆਪਾਂ ਦੇਵਾਂਗੇ। ਵਿਚਾਰਾ ਤਰਲੇ ਕੱਢ ਰਿਹਾ ਕਿ ਭਾਜੀ ਮੈਨੂੰ ਪਿੰਡ ਭੇਜ ਦਿਓ, ਸੋ ਮੈਨੂੰ ਕਿਰਾਇਆ ਦੇ ਦਿਓ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਿੰਡ ਚਲੇ ਜਾਵਾਂ, ਕਿ ਮੇਰੇ ਬੱਚੇ ਇੱਥੇ ਰੁਲਣ ਨਾ। ਸੋ ਜਦੋਂ ਮੈਂ ਇਸ ਵੀਰ ਦਾ ਟਰੀਟਮੈਂਟ ਐਸਐਮਓ ਡਾਕਟਰ ਬਿੱਟੂ ਜੀ ਦੇ ਸਹਿਯੋਗ ਦੇ ਨਾਲ ਸਿਵਲ ਹਸਪੀਟਲ ਨਵਾਂ ਸ਼ਹਿਰ ਤੋਂ ਕਰਵਾਇਆ, ਤਾਂ ਉੱਥੇ ਜਿਹੜੇ ਫ੍ਰੀ ਆਫ ਕੋਸਟ ਜਿਹੜੇ ਇਹਦੇ ਟੈਸਟ ਕੀਤੇ ਗਏ, ਉਸ ਟੈਸਟਾਂ ਦੇ ਵਿੱਚ ਜਿਹੜਾ ਰਿਪੋਰਟਾਂ 'ਚ ਵੀਰ ਨੂੰ ਕੈਂਸਰ ਨਿਕਲਿਆ। ਸੋ ਆਪਾਂ ਵੀਰ ਨੂੰ ਐਸਐਮਓ ਸਾਹਿਬ ਦੇ ਸਹਿਯੋਗ ਦੇ ਨਾਲ ਪੀਜੀਆਈ ਰੈਫਰ ਕਰਵਾਇਆ। ਸੋ ਤਹਿ ਦਿਲੋਂ ਧੰਨਵਾਦੀ ਹਾਂ ਸੰਤ ਭੂਰੀ ਵਾਲਿਆਂ ਦਾ, ਜਿਨ੍ਹਾਂ ਨੇ ਜਿਹੜੀ ਇਲਾਕੇ ਦੇ ਲਈ ਇੱਕ ਬੱਸ ਜਿਹੜੀ ਫ੍ਰੀ ਡੇਲੀ PGI ਦੇ ਲਈ ਜਿਹੜੀ ਲਗਾਈ ਹੋਈ ਆ ਬਲਾਚੌਰ ਸ਼ਹਿਰ ਤੋਂ ਔਰ ਆਪਣੇ ਜ਼ਿਲ੍ਹੇ ਦੇ ਲਈ। ਸੋ ਉਸ ਬੱਸ ਦੇ ਵਿੱਚ ਵੀਰ ਦੀ ਬੁਕਿੰਗ ਕਰਾ ਕੇ ਵੀਰ ਨੂੰ ਮੈਂ PGI ਭੇਜਿਆ। ਸੋ ਜਦੋਂ ਮੈਂ ਖੁਦ PGI ਪਹੁੰਚਿਆ ਤਾਂ ਵੀਰ ਨੂੰ ਲੈ ਕੇ ਡਾਕਟਰ ਸਾਹਿਬ ਕੋਲ ਗਿਆ, ਤਾਂ ਡਾਕਟਰ ਸਾਹਿਬ ਨੇ ਰਿਪੋਰਟਾਂ ਦੇਖਦੇ ਹੀ, ਵੀਰ ਨੂੰ ਦੇਖਦੇ ਹੀ ਜਿਹੜਾ ਜਵਾਬ ਦੇ ਦਿੱਤਾ ਕਿ ਹੁਣ ਇਹਦੀ ਸੇਵਾ ਕਰੋ, ਸੋ ਇਹਦਾ ਜਿਹੜਾ ਬਚਣਾ ਬਹੁਤ ਔਖਾ ਆ, ਸੋ ਇਸ ਦਾ ਇਲਾਜ ਨਹੀਂ ਹੋ ਸਕਦਾ। ਸੋ ਇਹ ਗੱਲ ਸਾਡੇ ਤੋਂ ਵੀ ਜਿਹੜੀ ਸੁਣੀ ਨਹੀਂ ਗਈ। ਸਾਡਾ ਵੀ ਮਨ ਰੋ ਪਿਆ ਕਿ ਪੰਜ ਬੱਚੇ, ਇਕੱਲਾ ਜੀ ਘਰ 'ਚ ਕਮਾਉਣ ਵਾਲਾ ਸੀ, ਅੱਜ ਉਹ ਵੀ ਜਿਹੜਾ ਦੋਸਤੋ ਮੰਜੇ ਤੇ ਪੈ ਗਿਆ, ਸੋ ਜਿਸ ਦਾ ਇਲਾਜ ਵੀ ਨਹੀਂ ਹੋ ਸਕਦਾ। ਸੋ ਕੀ ਬਣੂਗਾ ਯਾਰ? ਕਿ ਅਸੀਂ ਛੋਟੇ ਛੋਟੇ ਦੁੱਖਾਂ ਨੂੰ ਰੋਂਦੇ ਹਾਂ, ਸੋ ਦੁਨੀਆ ਤਾਂ ਬੜੀ ਦੁਖੀ ਹੈ ਯਾਰ। ਸੋ ਇਹਨਾਂ ਵੱਲ ਦੇਖ ਕੇ ਜਿਹੜਾ ਦੋਸਤੋ ਆਪਣੇ ਆਪ ਨੂੰ ਨੀਵਾਂ ਕਰਿਆ ਕਰੋ, ਐਵੇਂ ਹੀ ਹਉਮਿਆਂ ਦੇ ਵਿੱਚ, ਹੰਕਾਰਾਂ ਦੇ ਵਿੱਚ ਨਾ ਪਿਆ ਕਰੋ। ਸੋ ਗੱਲ ਆ ਗਈ ਨਾ ਕਿ ਜਿਸ ਤਨ ਲਾਗੇ ਉਹੀ ਜਾਣੇ। ਸੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਘਰ ਜਿਹੜਾ ਰਹਿਣ ਨੂੰ ਮਿਲ ਗਿਆ ਦੋਸਤੋ। ਸੋ ਜਦੋਂ ਮੈਂ ਇਹਨਾਂ ਦੇ ਘਰ ਗਿਆ ਤਾਂ ਇਹ ਗੇਟ 'ਚ ਹੀ ਖੜ੍ਹੇ ਸੀ। ਸੋ ਬੜੀ ਖੁਸ਼ੀ ਹੋਈ ਕਿ ਚਲੋ ਯਾਰ ਛੱਤ ਤਾਂ ਮਿਲੀ, ਸੋ ਅੱਧਾ ਦੁੱਖ ਘਟ ਜਾਣਾ ਹੁਣ ਇਹਨਾਂ ਦਾ। ਸੋ ਮੈਂ ਗੁਰੂ ਸਾਹਿਬ ਦਾ ਦਿੱਤਾ ਰਾਸ਼ਨ, ਸੰਗਤ ਵੱਲੋਂ ਦਿੱਤਾ ਰਾਸ਼ਨ ਲੈ ਕੇ ਇਸ ਪਰਿਵਾਰ 'ਚ ਪਹੁੰਚਿਆ। ਤਾਂ ਦੋਸਤੋ ਦੇਖਿਓ ਕਿ ਕਿੱਦਾਂ ਇਹ ਖੁਸ਼ ਹੋਏ ਦੇਖ ਕੇ ਯਾਰ। ਸੋ ਭੈਣ ਨੇ ਨਾਲ ਹੀ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ ਕਿ ਮੇਰੇ ਬੱਚੇ ਦੋ ਡੰਗ ਦੀ ਰੋਟੀ ਤਾਂ ਖਾ ਲੈਣ। ਸੋ ਦੇਖੋ ਖੁਸ਼ੀ ਦੀ ਲਹਿਰ ਕਿ ਕਿੱਦਾਂ ਬੱਚੇ, ਵੀਰ ਕਮਰੇ ਚੋਂ ਬਾਹਰ ਨਿਕਲ ਕੇ ਆ ਗਏ ਕਿ ਆਪਾਂ ਰੋਟੀ ਖਾਣੀ ਆ। ਸੋ ਐਂਡ ਦਾ ਡੇ, ਆਖਰ ਨੂੰ ਬਿਮਾਰੀ ਹੀ ਜਿਹੜੀ ਦੋਸਤੋ ਮਜਬੂਰੀ ਬਣ ਗਈ ਯਾਰ। ਸੋ ਵੀਰ ਨੂੰ ਆਪਾਂ ਖਰਚਾ ਦੇ ਕੇ, ਵੀਰ ਦੇ ਪਰਿਵਾਰ ਨੂੰ ਖਰਚਾ ਦੇ ਕੇ ਵੀਰ ਨੂੰ ਜਿਹੜਾ ਦੇਸ਼ ਭੇਜ ਦਿੱਤਾ ਦੋਸਤੋ ਆਪਣੇ। ਸੋ ਦੇਖੋ ਪਰਿਵਾਰ ਕਿੱਦਾਂ ਅੱਗੇ ਜਾ ਰਿਹਾ, ਛੋਟੇ ਛੋਟੇ ਬੱਚੇ ਤੇ ਨਾਲ ਵੀਰ।